ਮੰਮੀ ਕਹਿੰਦੇ ਕਰਦੇ ਕੀ ਰਹਿੰਦੇ? ਮੈਂ
ਧਿਆਨ ਨਾਲ, ਵਿੱਚ ਨਾ ਹੱਥ ਬਹੁਤਾ ਪਾਈਂ।
ਤੇ ਉੱਥੇ ਅੰਕਲ ਆਉਂਦੇ ਹੁੰਦੇ ਸੀ, ਉਹ ਲੈ ਕੇ ਆਉਂਦੇ ਸੀ ਇਹੋ ਜਿਹੀਆਂ ਚੀਜ਼ਾਂ। ਇਹ ਪਤਾ ਨਹੀਂ ਕੀ ਗੁੜ ਨੂੰ ਕਰਕੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਸਾਰਿਆਂ ਦੇ? ਤੇ ਹੋਰ ਸੁਣਾਓ, ਸਭ ਠੀਕ ਠਾਕ ਆ? ਚੜ੍ਹਦੀ ਕਲਾ ਵਿੱਚ ਹੋਣੇ ਸਾਰੇ, ਅਸੀਂ ਵੀ ਚੜ੍ਹਦੀ ਕਲਾ 'ਚ ਆ। ਤੇ ਅੱਜ ਫੇਰ ਨਿੱਕਾ ਜਿਹਾ ਕੰਮ ਸੀ, ਕੱਢ ਆਈਏ।
ਤੁਹਾਡੇ ਨਹੀਂ ਮੁੱਕਦੇ।
ਦੇਣੇ ਆ ਨਿੱਕੇ ਨਿੱਕੇ, ਬੰਦ ਨਹੀਂ ਕਰ। 12 ਵਜੇ ਘਰੋਂ ਨਿਕਲੀ ਦਾ ਤੇ ਉਧਰੋਂ 5 ਵਜੇ ਆਈ ਦਾ, ਘਰ ਦੇ ਕੱਢਦੇ ਤਰ ਤਰ ਗਾਲਾਂ। ਤੇ ਅੱਜ ਇਹਨੂੰ ਘਰੇ ਛੱਡ ਕੇ ਜਾਣਾ, ਇਹੀ ਲੇਟ ਕਰਾਉਂਦੀ ਜਿੱਥੇ ਜਾਂਦੀ।
ਅੱਛਾ।
ਅੱਜ ਫਿਰ ਮੈਂ ਕੱਲਾ ਹੀ ਜਾਊਂ। ਕੱਲਾ ਹੀ ਗੱਜੂੰਗਾ, ਕੱਲਾ ਹੀ।
ਸਟੋਰ 'ਚ।
ਅੱਜ ਮੈਂ ਕੱਲਾ ਜਾਊਂਗਾ ਤੇ ਜਿਹੜਾ ਟਾਈਮ ਨਾਲ ਘਰੇ ਆਊਂਗਾ। 4 ਤੇ ਫਿਰ ਵੀ ਵਜਾਊਂਗਾ ਹੀ।
ਬੜੀ ਵੱਡੀ ਗੱਲ ਹੈ ਫਿਰ ਤੇ, ਖੁਸ਼ੀ ਦੀ।
ਇਹ ਤਾਂ ਗੱਲ ਤੇਰੀ ਸਿਆਣੀ।
ਹਨਾ? ਪਹਿਲਾਂ ਜਾ ਕੇ ਖੰਡ ਲਿਆਓ ਜੀ, ਚਾਹ ਪੀਣੀ, ਚਾਹ ਪੀਣੀ ਜੇ।
ਯਾਰ ਖੰਡ ਮੈਂ ਤੋੜਾ ਚੁੱਕ ਲੈਣਾ ਪਿਆ ਤੁਸੀਂ ਝੱਟ ਮੁਕਾ ਦਿੰਦੇ ਜੇ।
ਅੱਛਾ।
10 ਕਿਲੋ ਲਿਆਈ ਦੀ ਤੁਸੀਂ, ਪਤਾ ਨੀ ਲੱਗਣ ਦਿੰਦੇ ਕਿੱਥੇ ਜਾਂਦੀ।
ਤੁਸੀਂ ਪੀਂਦੇ ਚਾਹ, ਇਕੱਲੇ ਪੀਂਦੇ?
ਚਲੋ ਲੈ ਆਉਂਦੇ ਆ।
ਇਕੱਲੇ ਜਾਓਗੇ ਫਿਰ?
ਕੱਲਾ ਜਾਊਂਗਾ ਕਿ ਮੈਂ ਤਾਂ ਕਹਿਣ
ਇਹ ਚੱਲੇ ਅੱਜ ਮੇਰੇ ਪੇਕੇ ਪਿੰਡ ਮੰਮੀ ਨੂੰ ਛੱਡਣ ਤੇ ਮੈਨੂੰ ਚੜ੍ਹਾ ਰਹੇ ਨੇ ਗੁੱਸਾ, ਕਿਉਂਕਿ ਮੈਨੂੰ ਨਾਲ ਨਹੀਂ ਲੈ ਕੇ ਜਾ ਰਹੇ। ਵੇਖ ਲਓ ਫਿਰ।
ਔਰ ਠੀਕ ਹੈ।
ਤੇ ਵਲੌਗ ਆਪਾਂ ਕਰਦੇ ਆਂ ਸਟਾਰਟ, ਤੇ ਜਿਹੜੇ ਆ ਰਹੇ ਨੇ ਨਵੇਂ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜਿਹੜੇ ਪੁਰਾਣੇ ਨੇ ਉਹ ਆਪਣਾ ਸ਼ੇਅਰ ਕਰ ਦਿਓ ਤੇ ਬੈਲ ਆਈਕਨ ਜਿਹੜੀ ਉਹ ਦਬਾ ਦਿਆ ਕਰੋ, ਕਿਉਂਕਿ ਜਿਹੜੇ ਸਾਡੇ ਵਲੌਗ ਆ ਉਹਨਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ।
ਯੈਸ।
ਤੇ ਕਾਫੀ ਪਿਆਰ ਮਿਲ ਰਿਹਾ ਸਾਡੇ ਵਲੌਗਸ ਨੂੰ, ਉਹਦੇ ਵਾਸਤੇ thank you very much. ਜੋ ਜਿਹੜੇ ਵੇਖਦੇ ਆ, ਵੇਖਦੇ ਆ ਪਰ ਲਾਈਕ ਲੂਈਕ ਨਹੀਂ ਕਰਦੇ। ਲਾਈਕ ਜੇ ਤੁਹਾਨੂੰ ਮਤਲਬ ਵੇਖ ਸਕਦੇ ਜੇ, ਘੜੀ ਭੰਨਦੇ ਜੇ ਵੇਖਣ ਤੇ, ਤੇ ਇੱਕ ਉੱਥੋਂ ਕੀ ਉਹ ਕਹਿੰਦੇ, ਇੱਕ ਫਿੰਗਰ ਦੱਬ ਦਿਆ ਕਰੋ ਤੇ ਲਾਈਕ ਹੋ ਜਾਂਦਾ ਵਾ, ਕਿਉਂ ਵੀ? ਕਮੈਂਟ ਕਰ ਦਿਆ ਕਰੋ, ਕਿੰਨੀ ਕੁ ਵੱਡੀ ਗੱਲ ਹੈ, ਪਰ ਮੰਨਦਾ ਨਹੀਂ ਨਾ ਕੋਈ।
ਗੱਲ ਤਾਂ ਤੇਰੀ ਸਿਆਣੀ ਆ।
ਚਲੋ ਲਿਆਓ, ਛੇਤੀ ਕਰੋ। ਇੱਧਰ ਧਰਤੀ ਜੇ ਆਪਾਂ ਚਾਹ ਤੇ ਖੰਡ ਨਹੀਂ ਜੇ ਹੈਗੀ, ਖੰਡ ਲੈ ਕੇ ਆਉਂਗੇ ਤੇ ਫੇਰ ਇਹਦੇ ਵਿੱਚ ਖੰਡ ਪੈ, ਪਰ ਪਹਿਲਾਂ ਵੈਸੇ ਵੀ ਰਿੱਝਣੀ ਆ।
ਹਈਆਂ ਕਰ, ਹਈਆਂ, ਹਈਆਂ ਕਰ, ਡੰਡਾ ਲੈ ਕੇ ਮਾਰ। ਆਹੋ। ਡੰਡਾ ਲਿਆ, ਡੰਡਾ ਲਿਆ, ਡੰਡਾ ਲਿਆ। ਹਾਂ, ਹੈ ਮਾਰ। ਓਈ ਵੱਜਾ।
ਫੋਨ ਤੇ ਬਣੀ ਜਾਂਦੇ। ਨਹੀਂ ਕਰ ਲਿਆ, ਨਹੀਂ ਸੋਹਣੇ ਬੱਚੇ ਬਣ ਗਏ ਤੇ ਉਹ ਤਾਂ ਭੀੜ ਬੜੀ ਹੁੰਦੀ। ਆਏ, ਬਚਾਓ। ਬੜੀ ਖਰਾਬ ਹੈ ਯਾਰ, ਵੇਖ ਲਓ ਇਹਦਾ ਹਾਲ। ਕਾਚੂ, ਕਾਚੂ, ਨਹੀਂ ਕਰ ਲਈ, ਪਰ ਦੱਸ ਦੋ।
ਅੱਛਾ ਅੱਛਾ, ਹੋਰ ਸਿਹਤ ਠੀਕ ਆ?
ਇੱਧਰ ਆ ਗਿਆ ਜੇ ਫੋਨ ਬਾਹਰੋਂ ਮੁੰਡੇ ਦਾ। ਮੁੰਡੇ ਦਾ ਫੋਨ ਆ ਗਿਆ, ਮੁੰਡੇ ਦਾ ਫੋਨ।
ਠੀਕ ਹੈ। ਬਾ ਮਾਮੂ ਦਾ ਫੋਨ ਆਇਆ ਈ। ਨਹੀਂ ਜਾਣਾ।
ਆ ਗਏ ਆ ਉੱਥੇ।
ਹਾਂਜੀ।
ਕਰਕੇ ਅੱਧੀ ਰਾਤ ਤੇ ਹੁਣ।
ਲਓ ਜੀ, ਫਾਈਨਲੀ ਇਹਦੀ ਕੰਮ ਸਾਰਾ ਮੁੱਕ ਚੁੱਕਾ।
ਇਹ ਤੇ ਨਹੀਂ ਮੁੱਕਣੇ।
ਫਾਈਨਲ ਫਾਈਨਲ ਇਹਦੇ ਵਿੱਚ।
ਕਦੀ ਇਹਦਾ ਕੁਛ ਤੇ ਕਦੀ ਇਹਦਾ ਕੁਛ ਖਰਾਬ ਹੋ ਗਿਆ।
ਫਾਈਨਲ ਅੱਜ ਇਹਦਾ ਅਸੀਂ ਕਵਰ ਅਪ ਕਰ ਰਹੇ ਹਾਂ। ਇਹਦੇ ਵਿੱਚ ਪਾਵਾਂਗੇ ਪੈਟਰੋਲ। ਪੈਟਰੋਲ। ਆਓ, ਨਹਾ ਲਓ ਬੇਟਾ, ਨਹਾ ਲਓ, ਨਹਾ ਲਓ, ਨਹਾ ਲਓ। ਉਹ ਤੇਰੀ ਪਤਾ ਨਹੀਂ।
ਤੁਸੀਂ ਵੀ ਨਹਾਉਣਾ ਵਾ ਕਿ ਤੁਸੀਂ ਵੀ ਨਹਾਉਣਾ?
ਨਹੀਂ ਕਰ ਲਓ ਸੋਹਣਿਓ, ਕਾਲੇ ਤੇਲ ਚ।
ਉਹਨਾਂ ਦਾ ਤੇਲ ਮੁਕਾਉਣਾ ਜੇ?
ਨਹੀਂ ਮੁੱਕਦਾ ਜੀ।
ਹੈਂ? ਉਹਨਾਂ ਕਹਿਣਾ ਤੇਲ ਮੁਕਾ ਤਾ ਸਾਡਾ।
ਬੜਾ ਮੇਰੇ ਹਿਸਾਬ ਨਾਲ।
ਪਾ ਲਓ, ਚੱਲ ਫ੍ਰੀ ਦਾ ਹੀ ਆ।
ਨਹੀਂ, ਫ੍ਰੀ ਦੀ ਨਹੀਂ ਗੱਲ, ਮੁੜ ਕੇ ਰੁੜਦਾ ਫਿਰੂ, ਕੀ ਫਾਇਦਾ। ਬਹੁਤ ਹੈ।
ਇਹ ਤੇਲ ਕਿੱਥੋਂ ਕੱਢਦੇ ਆ ਇਹ?
ਇਹ ਟਰੈਕਟਰ ਦਾ। ਬਹੁਤ ਹੈ, ਫਿਰ ਪਾ ਲਾਂਗੇ। ਇਹ ਰੁੜਦਾ ਵੀ ਹੁੰਦਾ। ਉਛਲ ਉਛਲ ਕਰ ਰੁੜ ਜਾਏਗਾ।
ਤੁਹਾਨੂੰ ਤੇ ਬਸ ਮੈਨੂੰ ਹਿਸਾਬ ਲਾਇਆ ਮੈਂ, ਟੋਕੇ ਦਾ ਹੀ ਫਿਕਰ ਆ ਜਾਂ ਮੱਝਾਂ ਦਾ ਫਿਕਰ ਆ।
ਹੋਰ ਕਾਹਦਾ ਫਿਕਰ ਕਰੀਏ? ਘਰ ਵਾਲੀ ਨੂੰ ਸ਼ਾਪਿੰਗ ਕਰਾ ਲਿਆਂਦੀ ਸੀ ਇੱਕ ਦਿਨ। ਅਗਲੇ ਦਿਨ ਜਾ ਕੇ ਮੂੰਹ ਮਾਂ ਦੀ ਸ਼ਾਪਿੰਗ ਕਰਾ ਲਿਆਂਦੀ।
ਹਾਂ, ਬਸ।
ਤੇ ਹੋਰ ਹੁਣ 24 ਘੰਟੇ ਇਹ ਆ ਵੀ ਕੰਮ ਕਾਰੋਬਾਰ ਵੀ।
ਸ਼ਾਪਿੰਗਾਂ ਹੀ ਚਾਹੀਦੀਆਂ ਹੁੰਦੀਆਂ ਕਿ। ਬਸ ਕਿ ਸੁਣ ਲਓ ਗਾਈਜ਼, ਆਹ ਹਾਲ ਜੇ ਅੱਜ ਕੱਲ੍ਹ ਦੇ ਬੰਦਿਆਂ ਦੇ।
ਹੁਣ ਕਾਰੋਬਾਰ ਵੀ ਵੇਖਣੇ ਕਿ ਨਹੀਂ, ਜੇ ਮੁੜ ਕੇ ਫੇਰ ਕਮਾਵਾਂਗੇ ਤੇ ਫੇਰ ਤੇਰੇ ਤੇ ਲਾਵਾਂਗੇ। ਉਹਨੇ ਤਾਂ 59,000 ਜਿੰਨਾ ਤੇਰਾ ਖਰਚਾ ਕਰ ਲਈ।
ਅੱਛਾ, ਤੁਹਾਡਾ ਘੱਟ ਆ?
ਜਿੰਨੇ 59,000 ਖਰਚਾ ਲਈਦਾ, ਓਨਾ ਹੀ ਤੇਰਾ।
ਤੁਹਾਡਾ, ਉਹ ਮੇਰਾ ਨਹੀਂ।
ਉਹ ਕੱਸੇ ਆ ਜਾ। ਸਾਨੂੰ ਤੇ ਆ ਤੇਲਾਂ ਤੂਲਾਂ ਨੇ ਖਾ ਲਿਆ। ਆਹ ਕਰ ਲਓ, ਉਹ ਕਰ ਲਓ, ਅਸੀਂ ਤਾਂ ਕਦੀ ਮੂੰਹ ਸਿਰ ਚਿੱਟਾ ਕੀਤਾ ਹੀ ਨਹੀਂ।
ਸਾਰਾ ਦਿਨ ਤਾਂ ਚਿੱਟਾ ਹੋਇਆ ਰਹਿੰਦਾ, ਕਦੀ ਟੋਕੇ ਨੂੰ। ਬੁਰਾ ਹਾਲ।
ਖਾਦਾਂ ਪਾ ਲਓ, ਕਦੀ ਸਪਰੇਆਂ ਕਰ ਲਓ।
ਤੇ ਕੰਮ ਹੀ ਇਹ ਤੁਹਾਡੇ।
ਤੇ ਸਾਡੇ ਧੰਦੇ ਹੀ ਇਹ ਆ।
ਹੋਰ ਤਾਂ ਤੁਹਾਨੂੰ ਕਿਸੇ ਚੀਜ਼ ਦੀ ਫਿਕਰ ਹੈ ਨਹੀਂ, ਇਹ ਚਲੋ ਟੋਕੇ ਦੀ ਸਹੀ।
ਕੀ ਮਤਲਬ, ਕਾਹਦੀ ਫਿਕਰ ਕਰੀਏ? ਮੈਨੂੰ ਸਮਝਾ ਨਾ ਪੰਜਾਬੀ ਚ, ਕਾਹਦੀ ਫਿਕਰ ਕਰੀਏ? ਰਾਤੀਂ ਚਲਾਇਆ ਚਲਾਇਆ ਤੇ ਗਰਾਰੀ ਜਿਹੜੀ ਭੁਰ ਗਈ। ਉਹ ਸ਼ੁਕਰ ਕਰ ਡਬਲ ਮੂੰਹ ਵਾਲੀ ਹੁੰਦੀ ਆ। ਉਹ ਰਾਤੀਂ ਦੂਜੇ ਬੰਨਾ ਕਰਕੇ ਮਿੰਟੋ ਮਿੰਟ ਤੇ ਚਲਾ ਤਾ। ਫਿਰ ਹੁਣ ਨਵਾਂ ਬੱਧਾ ਨਾ ਸਾਰਾ ਇਹਦਾ ਇੰਜਣ ਹੀ। ਉਹਦੇ ਕਰਕੇ ਆ ਵੀ ਇਹਨੇ
ਪਿਛਲੇ ਵਲੌਗਾਂ ਨੂੰ ਕਾਫੀ ਪਿਆਰ ਮਿਲਿਆ, ਬੜੀ ਖੁਸ਼ੀ ਜਿਹੀ ਹੁੰਦੀ ਹੈ ਨਾ, ਬੜੀ ਖੁਸ਼ੀ ਹੁੰਦੀ ਆ।
2-2 ਹਜ਼ਾਰ ਤੱਕ ਚੜ੍ਹਨਾ।
ਬੜੀ ਖੁਸ਼ੀ ਹੁੰਦੀ ਆ। ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਵੇਖਦੇ ਆ ਤੇ ਫਿਰ ਲਾਈਕ ਕਿਉਂ ਨਹੀਂ ਕਰਦੇ ਗਾਈਜ਼? ਲਾਈਕ ਵੀ ਕਰਿਆ ਕਰੋ ਨਾ, ਲਾਈਕ ਕਰ ਦਿਆ ਕਰੋ, ਵਲੌਗ ਇੰਜੋਏ ਕਰਿਆ ਕਰੋ। ਵਲੌਗ ਤੇ ਫਨੀ ਸ਼ਨੀ ਬਣਾਈ ਦੇ ਆ, ਫੈਮਿਲੀ ਵਾਲੇ ਵਲੌਗ ਹੁੰਦੇ ਆ, ਸਾਰਿਆਂ ਵਿੱਚ ਬਹਿ ਕੇ ਜਿੱਦਾਂ ਮਰਜ਼ੀ ਵੇਖੋ। ਫੈਮਿਲੀ ਵਲੌਗ ਹੁੰਦੇ ਆ, ਕੋਈ ਮਾੜਾ ਵਲੌਗ ਤੇ ਆਪਾਂ ਬਣਾਉਂਦੇ ਨਹੀਂ।
ਸਾਰਿਆਂ ਦੇ ਵਿੱਚ ਬਹਿ ਕੇ ਵੇਖਣ والے ਵਲੌਗ ਆ ਸਾਡੇ। ਓਦਣ ਆਪਣੀ ਨਨਾਣ ਨੂੰ ਕੁੱਟ-ਕੁੱਟ ਕੇ ਘਲਾਇਆ। ਉਹ ਵਿਚਾਰੀਆਂ ਵੇਖਣ ਡਈਆਂ ਨੇ, ਕਹਿੰਦੀਆਂ ਵੀ ਕਦੋਂ ਮੇਰਾ ਮਾਲਕ ਆਉਣਗੇ ਤੇ ਕਦੋਂ।
ਤੇ ایہناں دا ਮਾਲਕ ਆਉਣਗੇ ਤੇ ایہہ دُدھ 24 گھنٹے کڈھدے رہیا کریے، ਮਸ਼ੀਨਾਂ ਵਾ۔ ہو گیا ٹائم، کڈھدے آ۔
اوہ وچارا اندر اک ڈیا نکا جیہا۔
اوہنوں وی پیاؤندے آ۔ اماں کا جوس پیتا۔
ਗਾਇਜ਼, ایہنے مینوں ماریا سی، آہ جیہڑی ہے نا کھلوتی۔ آہ ویکھو، ویہندی، ویکھو میرے ول اکھاں کڈھ کڈھ۔ ویکھو، ویکھو، ایہنے مارے۔ ڈیلے ویکھو میرے ول کداں کڈھدی۔ اک وچارا اوہ اندر بجھا وڑیا، آہندا مینوں آؤ میرے پاس۔ پر ایہناں دے مالک نوں کوئی فکر ہے نہیں۔ ہے نا مالک؟
او کھلو جا، فکر مینوں آ، ہور کیہنوں آ؟ توں تے جدوں مرضی ہتھ کھڑے کر دینے، میں نہیں کڈھنیاں۔
اچھا، کم کرا کے بعد چ گلاں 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 نہیں میں سندی ہوندی۔ کم کراؤنا تے کراؤ، نہیں تے میں چلی۔ کہ ترلے وی مارو گے تے میں واپس نہیں آؤنا۔
ویکھیں کتے، اینے نہیں پانی ہار۔
آکڑ بہت ہے میری۔
مڑ کے 59,000 دا خرچہ وی نہیں پورا ہونا تیرا۔
ماجھے والے ہوندے، ماجھے والے۔
تے میں کیہڑا دوآبے والا واں، تے ملوئی آں یا میں وی ماجھے والا۔
ملوئی لبھ لیندے چنگا ای آ، ماجھے والا اوہدا خراب آ۔ ملوئیاں دی کداں دی بھاشا؟
ملوئی وی ویر بڑے بڑے ودھیا وا۔ اوہناں دی بولی بڑی ودھیا۔ اوہ بڑا ودھیا بولدے، ہاں جی، ہاں جی کر کے۔ مطلب ہور طرح دی بولی اے۔ ہوشیارپوریاں دی بولی
میں آکڑ گئی نا تے میں فیر
ہوشیارپوریاں دی بولی وی بڑی مٹھی آ۔
تہاڈی کوڑی۔
جلندھریاں دی وی ودھیا وا۔
تہاڈی کوڑی اے۔
ایدھر اتے اتے ساریاں دی ودھیا، ساڈی توں توں تڑکا ای آ۔
توں توں میں میں۔
ساڈا ساڈا ای آ، ساڈا ساڈا ساڈا۔ اودھر ہر اک چیز نوں جیہڑا اے، جداں مطلب وی جیہڑا اوہناں دی پنجابی وی جیہڑی اے جداں پڑھے لکھے والی۔
بس کرو گے ہن، ایہنوں ہی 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 کری جانا۔
ساڈی پتا نہیں کیہڑے حساب دی اے، سانوں کہہ ای دیندے ہور حساب دے۔ اسیں اسیں کر جاندے آں نا، تسیں اسیں، تسیں اسیں۔ اوہ اسیں اسیں ਕਰਦੇ آ۔ اسیں، میں کہنا اسیں، اوہ کہندے اسیں۔ جدوں اسیں کہہ دئیے فیر بڑا فرق پے جاندا۔ تسیں،
اسیں ہن کہندے آں، میری گل سن، اسیں ہن کہندے آں پتیلا، اسیں پتیلا کہندے آں تے کئی کہندے سگلا۔
اوئے اوہ گلاں ہور آ پنجابی۔
اوہ وی گلاں ایہدے چ ای آؤندیاں وا، لینگویج ہر اک
ہن اسیں کہنا تسیں، اوہناں کہنا تسیں، مطلب 2 منٹ لاؤنے شبد بولن لگے، تسیں، اسیں کہنا تسیں۔
اسیں کہندے بہہ جا، اوہ کہندے بیٹھ جا۔
بیٹھ جاؤ۔ بڑا فرق اے اوہناں دی پنجابی دا، ساڈی دا، سارے دا۔ چلو آپو اپنا ہیگا وا۔
پچھے کرنل صاحب آ گئے نیں تے چلو۔
سبیگ آ گیا، سبیگ۔
کم اج میں وی نہیں کوئی کراؤنا، آپے کھپنا ویکھیں۔
نہیں، اوہ کڑی دے 3:30 وجے دی ڈئی آکھن تاں پٹھے کتری ڈیڈی۔
غصہ مینوں چڑھن ڈیا اج ڈیڈی جی بڑا۔
خالصے دا ٹوکا وا ساڈا، خالصے دا۔
چلو۔
میں ہن میں تاں نہیں کراؤنا کجھ، آپے کرنا کرن، پکھنڈ بنایا ایتھے۔ ہے نا ڈیڈی جی؟
اوکے۔
ہتھ نال کس داں گے؟
ڈیڈی کہندے اوکے۔
نہیں، پورے کسنے، ہتھ نال کسنے۔ جا پراں ہو جا، دھاراں کڈھو تسیں۔
اوئے۔
پراں ہو۔ لیا میں کراں جو کرنا۔
تسیں کی کرنا؟
میں کراواں۔
ਨਹੀਂ, توں کی کیمرہ کدی۔
ਆਂਹਦੇ ਤੇ ਗੱਲਾਂ والے جے۔ سن لو۔
اوہ تاں ہر چیز ہن تک تاں ہاں پٹھے ای پا دیندی۔
جیہڑا بندہ کی ہن کہیے، چھڈو پرے۔
نہیں، نہیں، کہہ ای دینا چاہیدا، جیہڑی گل نکلی ہوئے نا، واپس موڑی دی نہیں، کٹ دی۔
چنگا جی، ست شری اکال۔
او ڈیڈی۔ چل جاؤ، جاؤ، جاؤ۔ ممی کہندی، کردے کی رہندے؟ میں ہو گیا وی کدی اوہ پیٹی کھول لئی آ، کدی آہ کھول لئی، جان کے نٹ کھولی جانے، پکھنڈ بنا۔ میں تاں نہیں کراؤنا ہن کجھ۔ میں آکھن ڈئی سی وی میں جاواں گی اوتھے بازار، اوہ سوٹ سینے، سٹچ کرنے دینے آ۔
چنگا سن۔
ہن نہیں میں جانا، نہ میں کراؤنا۔
اک ادھی تار کڈھ دئی دی آ۔
نہیں، اجے تے اوتھے ای آ اوہ۔
دوویں جی۔
گڈی تے جان ڈئے تے میں بابا ہور وی اک دو چیزاں لیاؤن والیاں۔
چل چلے جائیں، جانا تاں ہیگا ای آ، گیڑا گوڑا مار آواں گے۔
ویکھیا، جان کے ادھی رات کرنی کہ۔
چل چنگا فیر۔
جے میں اپنی آئی تے آ گئی نا، فیر میں تاراں جیہیاں کڈھاؤنیاں۔
توں اپنی لوڑ نوں کڈھنیاں۔
ہاں، آہ کوٹ ویکھو، میں اج تہاڈا کوٹ پایا جے۔
چنگا آ۔
ٹھنڈ لگن ڈئی، پر میں لاہ دین لگی ہن، اوتھے تے سارا خراب ہو جانا۔
چل فیر کڈھیے اوہ فیر اودھر ای آ۔
تاراں۔ کتھے چھڈ کے آئے؟ نہیں، میں آ جانا اوہنے۔ کیوں کڈھاواں؟ میں کیوں کڈھاواں ڈیڈی جی؟ ہتھ نہ ساڑیں۔
دھیان نال، وچ نہ ہتھ بہتا پائیں۔ آپے نہ بنیا کر ماسٹر۔
آپے بننا اوہنے۔
ایڈا مینہ پین ڈیا نا، جیہڑا رین کوٹ پایا ای۔
ایہہ رین کوٹ تھوڑا وا۔ ہاں۔ ایہہ کوٹ آ، رین کوٹ تے نہیں۔ نالے رین کوٹ دوجے ہوندے نا۔ رین کوٹ اوہ ہوندے جیہڑے کلا لفافہ جیہا ہوندا، ایہہ لفافہ تھوڑا۔ نہیں۔
نہیں، اوہ لفافہ ای ہوندا کلا۔ بابا۔
بھے کے کھاندی ودھیا، ایہنوں ٹیسٹ لگدا، خوش ہو کے کھاندی۔ ایہہ چوں کنا بندہ موٹا لگدا نا۔
ہاں، وڈا۔
کیونکہ میں رات دے اوداں وی مینوں گرمی لگدی اے، میں لاہ کے سونا ہوندا کوٹ۔ ایس ویلے ماڑی جیہی ٹھنڈ لگدی اے تے پا لئی دا۔
چل۔
نہا لو دھو لو، فیر دیکھدے چلیے فیر۔ اودھر سیٹیاں وجن ڈئیاں نیں۔
ہاں۔
پکھنڈ نہیں آپاں نوں سجھدے تے کچھ نہیں ملنا۔ ہن ایہدا مطلب ایہہ تھوڑا وا کہ ویسن بنایا وا تے ہن اوہ کھائی جانا، کھائی جانا۔ ہے نا وی ڈیڈی جی؟ سارے دسیو کمنٹ کر کے، صرف سویر دے ٹائم کھائی دا وا، نہ کہ رات دے ٹائم۔
میں ویڈیو تیری چ نہیں آؤنا چاہندا بناں پرنے توں۔
میری ویڈیو؟ میں تہانوں پرنا تہاڈا اودوں ای لیاؤں گی جدوں تسیں بنھو گے۔
کتھے پرنا؟
ਪਰਨਾ ਕਿੱਧਰ ਗਿਆ?
ਤੇ ਹੁਣ ਪੀਓ ਚਾਹ ਤੇ ਨਾਲ ਦੋ ਬਿਸਕਿਟ ਖਾ ਲਓ ਤੇ ਨਾਲ ਰੋਟੀ ਪੱਕ ਰਹੀ ਏ, ਫੇਰ ਖਾਨੇ ਆਂ। ਠੀਕ ਆ। ਤੇ ਅਸੀਂ ਜ਼ਿਆਦਾ ਕੁਝ ਨਹੀਂ ਦਿੰਦੇ ਹੁੰਦੇ ਖਾਣ ਨੂੰ, ਇਹ ਤੁਹਾਨੂੰ ਵੀ ਪਤਾ ਸਾਡਾ, ਅਸੀਂ ਢੀਠ ਬੜੇ ਆ। ਬਾਕੀ ਗਾਇਜ਼, ਠੰਡ ਬਹੁਤ ਜ਼ਿਆਦਾ ਵਾ ਤੇ ਕੈਪ ਪਾਈ, ਇਹਦੇ ਨਾਲ ਪ੍ਰਭ ਦਾ ਕੋਟ ਪਾ ਲਿਆ ਅੱਜ। ਮੇਰੇ ਵੀ ਹੈਗੇ ਆ, ਪਰ ਮੈਂ ਜਾਣ ਕੇ ਪਾਉਂਦੀ ਹੁੰਦੀ, ਵਧੀਆ ਲੱਗਦੇ ਆ। ਮੱਲ੍ਹੀ ਸਾਹਿਬ ਕਹਿੰਦੇ ਮੈਂ ਪਰਨਾ ਬੰਨ੍ਹ ਲਾਂ। ਤੇ ਅੱਜ ਡਿਨਰ 'ਚ ਕੀ ਬਣਾਇਆ ਭਲਾ? ਆਲੂ ਮਟਰ। ਕੀ ਲੈਣਾ ਹੁਣ?
ਪਰਨਾ।
ਪਰਨਾ I think ਤੁਸੀਂ ਪਤਾ ਨਹੀਂ ਕਿੱਥੇ ਲਾਇਆ, ਤੇ ਅੱਜ ਉਹੀ ਫੇਰ ਬੰਨ੍ਹਣਾ, ਹੋਰ ਕੋਈ ਬੰਨ੍ਹ ਲਓ।
ਹਾਂ, ਇਹ ਕੀ ਨਿਕਲਣ ਡਿਆ? ਮੇਸੂ।
ਐਵੇਂ?
ਹਾਂ, ਮੇਸੂ।
ਨਹੀਂ ਕਹਿੰਦੇ।
ਹਾਂ।
ਇਹ ਤੁਹਾਨੂੰ ਪਤਾ ਸੀ ਨਾ।
ਨਹੀਂ ਤੇ ਆਹ ਤੂੰ ਤੱਪੜ ਜਿਹਾ ਪਾਇਆ ਕਿਹਨੂੰ ਪੁੱਛ ਕੇ ਮੇਰਾ? ਇਹ ਤਾਂ ਮੈਨੂੰ ਨਹੀਂ ਆਉਂਦਾ।
ਤੁਹਾਨੂੰ ਨਹੀਂ ਨਾ ਬਹੂ ਜੀ ਆਉਂਦਾ, ਮੈਨੂੰ ਤੇ ਆਉਂਦਾ।
ਤੈਨੂੰ ਕਿੱਥੇ ਆਉਣਾ? ਤੇਰੇ ਵਰਗੀਆਂ ਦੋ ਆ ਜਾਂਦੀਆਂ ਇਹਦੇ ਚ, ਜਿੱਡਾ ਵੱਡਾ ਵਾ।
Disco dancer. ਮੈਨੂੰ ਗੁੱਸਾ ਨਾ ਚੜ੍ਹਾਓ ਵੀ।
ਲਿਆ ਦੇ ਵੱਡਾ ਪੀਸ।
ਇਹ ਉਹ ਚੀਜ਼ ਆ, ਇਹ ਉਹ ਚੀਜ਼ ਆ ਕਿ ਜਿਹੜੀ ਆਪਾਂ ਬਚਪਨ ਵਿੱਚ ਖਾਂਦੇ ਹਾਂ, ਠੀਕ ਆ, ਅੱਜ ਤੱਕ ਕਦੀ ਨਹੀਂ ਮਿਲੀ, ਕਦੀ ਨਹੀਂ ਕਿਤੇ ਮਿਲੀ। ਤੇ ਬਚਪਨ ਵਿੱਚ ਬੜੀ ਖਾਧੀ। ਸਾਡੇ ਨਾ ਜਦੋਂ ਮਤਲਬ ਆਪਣਾ ਨਾ ਸਕੂਲ ਜਾਂਦੇ ਹੁੰਦੇ ਹਨਾ, ਤੇ ਉੱਥੇ ਅੰਕਲ ਆਉਂਦੇ ਹੁੰਦੇ ਸੀ, ਉਹ ਲੈ ਕੇ ਆਉਂਦੇ ਸੀ ਇਹੋ ਜਿਹੀਆਂ ਚੀਜ਼ਾਂ। ਇਹ ਪਤਾ ਨਹੀਂ ਕੀ ਗੁੜ ਨੂੰ ਕਰਕੇ ਕੁਛ ਬਣਾਇਆ ਹੁੰਦਾ। ਮੈਨੂੰ ਨਹੀਂ ਪਤਾ ਇਹਨੂੰ ਕੀ ਬੋਲਦੇ ਆ, ਜੇ ਕਿਸੇ ਨੂੰ ਪਤਾ ਹੋਵੇ ਤਾਂ ਦੱਸਿਓ ਜ਼ਰੂਰ। ਪਰ ਬਚਪਨ ਵਿੱਚ ਖਾਧਾ, ਉਸ ਤੋਂ ਬਾਅਦ ਕਿਤੇ ਨਹੀਂ ਮਿਲਿਆ। ਫੇਰ ਓਦਣ ਅਸੀਂ ਅੰਮ੍ਰਿਤਸਰ ਗਏ, ਮੈਂ ਕਹਿਣ ਲੱਗੀ ਆਂ ਸੈਰ ਕਰਨ ਗਏ, ਸ਼ਾਪਿੰਗ ਕਰਨ ਗਏ, ਤੇ ਉੱਥੇ ਨਾ ਇੱਕ ਵੀਰ ਜੀ, ਛੋਟਾ ਜਿਹਾ ਮੁੰਡਾ ਸੀ, ਉਹ ਵੇਚਣ ਡਿਆ ਸੀ ਬੜਾ ਸਮਾਨ, ਤੇ ਉੱਥੋਂ ਇਹ ਚੀਜ਼ ਮਿਲੀ ਤੇ ਅਸੀਂ ਸਪੈਸ਼ਲ ਇਹ ਚੀਜ਼ ਲੈ ਕੇ ਆਏ ਤੇ ਇੰਨੀ ਟੇਸਟ ਲੱਗਦੀ ਨਾ, ਹੁਣ ਅਸੀਂ ਫੇਰ ਜਦੋਂ ਜਾਣਾ ਨਾ ਫੇਰ ਲੈ ਕੇ ਆਉਣਾ, ਕਿਉਂਕਿ ਇਹ ਖਤਮ ਹੋ ਚੱਲਿਆ।
ਚੱਲ ਠੀਕ ਆ, ਲਿਆ ਦੇ ਮੈਨੂੰ ਵੀ ਮਾਸਾ ਕੁ।
ਸ਼ਾਇਦ ਗੁੜ ਗਾੜ ਈ ਹੁੰਦਾ ਕੁਛ। ਆਓ ਚੱਲੀਏ ਸੈਰ ਕਰਨ।
ਵੱਡਾ ਪੀਸ, ਵੱਡਾ।
ਆ ਜਾਓ, ਏਦਾਂ ਹੀ ਲੈ ਲਓ। ਦੇਖਿਆ, ਵੱਡਾ ਤੁਹਾਨੂੰ ਦਵਾਂ।
ਓਏ ਗਾਇਸ, ਇਹ ਮੂੰਹ ਦੇ ਵਿੱਚ ਭੁਰਦਾ ਰਹਿੰਦਾ ਥੋੜਾ ਥੋੜਾ।
ਤੁਸੀਂ ਤੇ ਚਲੋ। ਚਲੋ।
ਹਾਂ, ਗੱਚਕ ਜਿਹੀ ਬਣ ਜਾਂਦੀ ਮੂੰਹ ਦੇ ਵਿੱਚ। ਬਾਕੀ ਦਿਨ ਢਲ ਚੁੱਕਾ ਅੱਜ ਦਾ, ਪਰਮਾਤਮਾ ਨੇ ਵਧੀਆ ਦਿਨ ਚੜ੍ਹਾਇਆ ਤੇ ਵਧੀਆ ਲੰਘਾਇਆ। ਸੋ ਵਧੀਆ ਰਾਤ ਕੱਢੇ ਤੇ ਵਧੀਆ ਅਗਾੜੀ ਦਿਨ ਚੜ੍ਹੇ ਹਰ ਇੱਕ ਦਾ। ਚੰਗਾ ਚੰਗਾ ਮਹਾਰਾਜ ਸੋਚੇ, ਚੰਗਾ ਚੰਗਾ ਮਹਾਰਾਜ ਕਰੇ। ਕਿ ਹੁਣ ਅਸੀਂ ਚੱਲੇ ਆਂ ਸੈਰ ਕਰਨ, ਰੋਟੀਆਂ ਖਾ ਕੇ 10-12।
ਰਬਾਬ ਵੀ ਆ ਗਈ।
10-12 ਖਾ ਕੇ ਰੋਟੀਆਂ।
10-12 ਕਿੰਨੇ? ਮੈਂ ਤਾਂ ਖਾਧੀਆਂ ਸਿਰਫ ਦੋ।
ਵੇਖੀਂ ਕਿਤੇ।
ਅੰਕਲ ਦਾ ਫਿਰ।
ਵੇਖੀਂ ਕਿਤੇ। ਫੜ ਲਾ ਲੱਤ, ਫੜ ਲਾ।
ਆਏ।
ਆ ਜਾ, ਆ ਜਾ, ਆ ਜਾ।
ਕਾਕਾ ਨਹੀਂ ਚੁੱਕਿਆ ਜਾਂਦਾ, ਪਰ ਕੀ ਕਰੀਏ?
ਕਾਕਾ ਨਾਲ ਆ ਗਿਆ, ਟੋਪੀ ਨਹੀਂ ਇਹਨੂੰ ਪਾਈ।
ਟੋਪੀ ਘਰੇ ਲੱਥ ਗਈ।
ਬਾਕੀ ਹੁਣ ਮਾੜੀ ਜਿਹੀ ਸੈਰ ਕਰ ਲਈਏ।
ਉਧਰੋਂ ਆਉਣ ਵਾਲਾ ਮੇਰਾ ਸੀਰੀਅਲ।
ਹਾਂ, ਫੇਰ ਅਸੀਂ ਘਰੇ ਜਾਣਾ ਮਿੰਟ।
ਗਾਇਜ਼, ਉਹ ਲੈ, ਉਹ ਵੇਖੋ ਆਂਟੀ ਵੱਲ। ਆਹ ਵੇਖੋ ਅੱਖਾਂ ਜਗਣ ਡੀਆਂ ਇਹਦੀਆਂ। ਤੇ ਆਪਾਂ ਇਹ ਨਾਲ ਹੀ ਲੈ ਆਏ, ਮੈਂ ਕਿਹਾ ਵੀ ਚਲੋ ਸੈਰ ਕਰਨ ਜਾਂਦੇ ਆਂ ਤੇ ਨਾਲ ਦੀ ਨਾਲ ਇਹਨੂੰ ਖਾਨੇ ਆਂ।
ਪਾਣੀ ਪੀਆ ਕਰ, ਦੁੱਧ ਨਾ ਪੀਆ ਕਰ।
ਰਬਾਬ ਵੱਲ ਵੇਖੋ, ਦੁੱਧ ਨਹੀਂ ਇਹਨੇ ਪੀਣਾ ਹੁੰਦਾ, ਪਰ ਪਾਣੀ ਵਾਲੀ ਸ਼ੀਸ਼ੀ। ਤੇ ਅੱਜ ਇਹ ਸੀ ਕਿ ਮੈਂ ਕਿਹਾ ਸੈਰ ਕਰਦੇ ਆਂ ਰਾਤ ਦੀ, ਤੇ ਰੋਟੀ ਤੋਂ ਬਾਅਦ ਕਹਿੰਦੇ ਆ ਕਿ ਨਹੀਂ, ਮਤਲਬ ਲੰਮੇ ਨਹੀਂ ਪੈਣਾ ਚਾਹੀਦਾ, ਸੈਰ ਕਰਨੀ ਚਾਹੀਦੀ ਆ। ਇਹ ਰੂਲ ਅਸੀਂ ਫੋਲੋ ਕੀਤਾ।
ਤੇ ਦਿਖਣ ਅੱਗੇ ਕੁਛ ਨਹੀਂ ਡਿਆ, ਹਨਾ ਮੱਲੀ ਸਾਹਿਬ? ਤੇ ਠੰਡ ਵੀ। ਹਾਂ, ਮੈਂ ਤੇ ਅੱਡੇ ਥੋੜੀ ਆਉਣ ਡਈ ਆ। ਕਹਿੰਦੇ ਚੰਗਾ ਸਾਥੀ ਹੋਵੇ ਸਫ਼ਰ ਮੁੱਕ ਜਾਂਦਾ, ਪਰ ਇਹ ਸਾਥੀ ਨੇ ਮੈਨੂੰ ਬਹੁਤ ਦੁੱਖ ਦਿੱਤਾ ਆ।
ਤਾਂ ਚੱਲੀ ਜਾ, ਥੱਲੇ ਖਾਲ ਚ ਨਾ ਉਤਰ ਜੀਂ ਸਾਥੀ ਦੇ ਚੱਕਰ 'ਚ।
ਕਹਿੰਦੇ ਚੰਗੀ ਤਰ੍ਹਾਂ ਤੁਰੀ ਜਾ, ਇਹ ਨਾ ਹੋਵੇ ਖਾਲ। ਯਾਰ, ਇਹ ਖਾਲ ਬੋਲਦੇ ਆ, ਆਪਾਂ ਇਹਨੂੰ ਆੜ ਬੋਲਦੇ ਆ।
ਜੋ ਮਰਜ਼ੀ ਬੋਲੀ ਜਾ, ਲੰਘਾਉਣਾ ਤੇ ਪਾਣੀ ਆ। ਲੰਘਣਾ ਤੇ ਪਾਣੀ ਆ, ਪਾਣੀ ਸਾਡੇ ਆ ਪੁਲਾਂ ਦੇ ਹੇਠੋਂ ਲੰਘਣਾ।
ਰਬਾਬ ਦੇ ਕੈਪ ਪਾਈ ਤੇ ਲਾਹ ਕੇ ਉੱਥੇ ਸੁੱਟ ਆਈ ਤੇ ਮਗਰ ਭੱਜ ਆਈ, ਫਿਰ ਇਹਨੂੰ ਏਦਾਂ ਹੀ ਲਿਆਉਣਾ ਪਿਆ। ਚਲੋ ਕੋਈ ਨਹੀਂ, ਥੋੜਾ ਹੀ ਘੁੰਮਣਾ ਵਾ, ਫਿਰ ਜਾਂਦੇ ਆ।
ਬੱਲੇ ਬੱਲੇ ਹੋਈ ਪਈ ਠੰਡ ਵਾਲੀ।
ਤੇ ਗਾਇਜ਼, ਵੇਖਣ 'ਚ ਵੀ ਤਾਂ ਟਾਈਮ ਹੈ ਤੇ ਮਾਸਾ ਕੁ ਲਾਈਕ ਕਰਨ 'ਚ ਕੋਈ ਹਰਜ ਨਹੀਂ ਹੁੰਦਾ, ਲਾਈਕ ਕਰ ਦਿਆ ਕਰੋ ਜੇ ਵਲੌਗ ਵਧੀਆ ਲੱਗਦੇ ਨੇ।
ਨਿਆਣੇ ਨਹੀਂ ਠੰਡ 'ਚ ਬਹਿੰਦੇ ਲੈ ਵੀ।
ਤੇ ਤੁਸੀਂ ਬਹਿੰਦੇ ਜੇ?
ਓਹੋ ਓਹ।
ਇੱਥੇ ਤੇ ਜਵਾਨ ਨਹੀਂ ਬਹਿਣ ਡੇ ਤੇ। ਚੰਗਾ ਸਾਥੀ ਹੋਵੇ।
ਚੱਲ ਯਾਰ, ਮੇਰੀਆਂ ਬਾਹਾਂ ਥੱਕ ਗਈਆਂ।
ਬੜੀ ਛੇਤੀ ਥੱਕੇ ਜੇ।
ਤੂੰ ਤੇ ਵਿਹਲੀ ਤੁਰੀ ਫਿਰਨੀ ਫੋਨ ਚੁੱਕ ਕੇ।
ਫੋਨ ਵੀ ਤੇ ਬਾਂਹ ਥਕਾਉਂਦਾ ਏ। ਗੱਲਾਂ ਹੀ ਬਸ ਕਰਦੇ ਰਹਿੰਦੇ ਸਾਰਾ ਦਿਨ, ਜਿੰਨਾ ਮਰਜ਼ੀ ਕੰਮ ਕਰਾ ਲਓ, ਜਿੰਨਾ ਮਰਜ਼ੀ ਕੰਮ ਕਰਾ ਲਓ, ਬਸ ਇਹੀ ਕੁਝ ਹੁੰਦਾ ਰਹਿੰਦਾ, ਇਹੋ ਕੁਝ ਹੁੰਦਾ ਰਹਿੰਦਾ। ਹੈਂ?
ਇਹਨੇ ਮੇਰੇ ਤੋਂ ਨਹੀਂ ਖਾਣਾ।